ਟ੍ਰੈਫਿਕ ਪੁਲਿਸ ਵੱਲੋਂ ਲੋਕਾਂ ਨੂੰ ਜਾਗਰੂਕ ਕਰਕੇ ਅਲਾਇੰਸ ਇੰਟਰਨੈਸ਼ਨਲ ਸਕੂਲ ਦੇ ਸਹਿਯੋਗ ਦੇ ਨਾਲ ਦੋ ਸੌ ਹੈਲਮਟ ਔਰਤਾਂ ਨੂੰ ਵੰਡੇ ਗਏ ਨੇ। ਇਸ ਮੌਕੇ ਤੇ ਸਮਾਜ ਸੇਵੀ ਸੰਸਥਾ ਨੰਨਾ ਪ੍ਰਯਾਸ ਦੇ ਵੱਲੋਂ ਵੀ ਲੋਕਾਂ ਨੂੰ ਜਾਗਰੂਕ ਕੀਤਾ ਗਿਆ ਅਤੇ ਹੈਲਮਟ ਪਾਉਣ ਦੀ ਵਰਤੋਂ ਕਰਨ ਦੇ ਲਈ ਸੁਨੇਹਾ ਦਿੱਤਾ। ਦੱਸਣਯੋਗ ਹੈ ਕਿ ਅਲਾਇੰਸ ਇੰਟਰਨੈਸ਼ਨਲ ਸਕੂਲ ਦੇ ਵੱਲੋਂ ਹਰ ਹਫ਼ਤੇ ਲੋਕਾਂ ਨੂੰ ਜਾਗਰੂਕ ਕਰਕੇ ਅਤੇ ਹੈਲਮਟ ਦਿੱਤੇ ਜਾ ਰਹੇ ਹਨ।
ਦੀ ਅੱਜ ਜਾਗਰੂਕ ਕਰਨ ਲਈ traffic police Alliance International School ਦੇ ਸਹਿਯੋਗ ਨਾਲ ਜਿਹੜਾ ਹੈ ਕਿ ਸੈਮੀਨਾਰ ਲਾਇਆ ਗਿਆ, ਲੋਕਾਂ ਨੂੰ ਜਾਗਰੂਕ ਕੀਤਾ ਜਾ ਰਿਹਾ ਹੈ ਔਰ ਉੱਥੇ ਹੀ ਅੱਜ ਹੈਲਮਟ ਜਿਹੜੇ ਨੇ ਅਲਾਇੰਸ ਇੰਟਰਨੈਸ਼ਨਲ ਸਕੂਲ ਵੱਲੋਂ ਵੰਡੇ ਜਾ ਰਹੇ ਨੇ। ਸਾਡੇ ਨਾਲ ਟ੍ਰੈਫਿਕ ਇੰਚਾਰਜ ਵੀ ਮੌਜੂਦ ਹੈ ਔਰ ਸਮਾਜ ਸੇਵੀ ਸੰਸਥਾ ਨੰਨਾ ਪ੍ਰਯਾਸ ਦੇ ਆਗੂ ਵੀ ਮੌਜੂਦ ਨੇ। ਗੱਲਬਾਤ ਕਰਦੇ ਹਾਂ। ਸਰ, ਕੀ ਕਹਿਣਾ ਚਾਹੁੰਦੇ ਹੋ? ਅੱਜ ਬੜਾ ਵਧੀਆ ਉਪਰਾਲਾ ਹੈਗਾ, ਕਿਸ ਤਰ੍ਹਾਂ ਦਾ ਉਪਰਾਲਾ ਕੀਤਾ ਜਾ ਰਿਹਾ ਹੈ, ਕਿ- ਕਿੰਨੇ ਕੁ ਹੈਲਮਟ ਜਿਹੜੇ ਸਕੂਲ ਵੱਲੋਂ ਦਿੱਤੇ ਗਏ ਨੇ, ਕਿਸ ਤਰ੍ਹਾਂ ਲੋਕਾਂ ਨੂੰ ਜਾਗਰੂਕ ਕੀਤਾ ਗਿਆ?
ਸਰ, ਮਾਨਯੋਗ ਐਸਐਸਪੀ ਸਾਹਿਬ ਪਟਿਆਲਾ ਡਾਕਟਰ ਨਾਨਕ ਸਿੰਘ ਆਈਪੀਐਸ ਜੀ ਦੇ ਦਿਸ਼ਾ ਨਿਰਦੇਸ਼ ਨੂੰ ਮੰਨਦੇ ਹੋਏ ਸਾਡੇ ਵੱਲੋਂ ਡੀਐਸਪੀ ਟ੍ਰੈਫਿਕ ਸ੍ਰੀ ਅਸ਼ਵ ਰਾਮ ਜੀ ਦੀ ਰਹਿਨੁਮਾਈ ਹੇਠ ਇੱਕ ਜਨਵਰੀ ਤੋਂ ਲੈ ਕੇ ਇਕੱਤੀ ਜਨਵਰੀ ਤੱਕ ਲਗਾਤਾਰ ਅਸੀਂ ਸ- ਯੂਨੀਅਨਾਂ ਦੇ ਵਿੱਚ ਜਾ ਕੇ ਸੈਮੀਨਾਰ ਲਗਾ ਰਹੇ ਹਾਂ ਜੀ, ਜਾਗਰੂਕ ਕਰ ਰਹੇ ਹਾਂ ਲੋਕਾਂ ਨੂੰ। ਸੜਕ ਸੁਰੱਖਿਆ ਮਹੀਨਾ ਮਨਾਇਆ ਜਾ ਰਿਹਾ ਜੀ। ਸੜਕ ਸੁਰੱਖਿਆ ਜੀਵਨ ਰੱਖਿਆ ਦੇ ਤਹਿਤ ਅਸੀਂ ਅੱਜ ਪਿਛਲੇ ਵੀਕ ਵੀ ਅਸੀਂ ਸਰ ਇੱਥੇ ਦੋ ਸੌ ਹੈਲਮਟ ਵੰਡਿਆ ਸੀ ਅਲਾਇੰਸ ਇੰਟਰਨੈਸ਼ਨਲ ਸਕੂਲ ਦੀ ਮਦਦ ਨਾਲ। ਅੱਜ ਨੰਨਿਆ ਪ੍ਰਯਾਸ ਦੀ ਜਿਹੜੀ ਆਪਣੇ ਮੈਡਮ ਨੇ ਸਾਡੇ, ਉਹ ਵੀ ਆਏ ਹੋਏ ਨੇ, ਇਹ ਸਾਡੇ ਚੀਫ ਗੈਸਟ ਸੀਗੇ। ਇਹਨਾਂ ਵੱਲੋਂ ਵੀ ਅੱਜ ਸਾਡੇ ਇਹਨਾਂ ਦੇ ਸਹਿਯੋਗ ਦੇ ਨਾਲ ਅਸੀਂ ਅੱਜ ਦੋ ਸੌ ਹੈਲਮਟ ਜਿਹੜਾ ਹੈ ਕਿ ਰਾਜਪੁਰੇ ਦੀ ਜਿਹੜੀ ਜਿੰਨੀ ਕਿ ਲੇਡੀਜ਼ ਨੇ, ਜਿੰਨੀ ਵੀ ਲੇਡੀਜ਼ ਨੇ, ਲੜਕੀਆਂ ਜਿਨ੍ਹਾਂ ਕੋਲ ਲਾਇਸੈਂਸ ਹੈਗਾ, ਉਹਨਾਂ ਨੂੰ ਇਹ ਦੋ ਸੌ ਹੈਲਮਟ ਦਿੱਤਾ ਜਾ ਰਿਹਾ ਜੀ।
ਸਰ, ਜਿਸ ਤਰ੍ਹਾਂ ਕਿ ਅੱਜ ਹੈਲਮਟ ਦਿੱਤੇ ਗਏ ਨੇ, ਕੋਈ ਅ, ਔਰਤਾਂ ਜਾਂ ਲੜਕੀਆਂ ਨੇ ਹੈਲਮਟ ਲੈ ਜਾਂਦੀਆਂ ਨੇ ਪਰ ਯੂਜ਼ ਘੱਟ ਕਰਦੀਆਂ ਨੇ, ਹਨਾ? ਇਸ ਨੂੰ ਗੱਲ ਲੈ ਕੇ ਹੁਣ ਚੰਡੀਗੜ੍ਹ ਦੀ ਤਰਜ਼ ਤੇ ਜਿਵੇਂ ਮੋਹਾਲੀ ਵੀ ਸੀਸੀਟੀਵੀ ਕੈਮਰੇ ਰਾਹੀਂ ਜਿਹੜੇ ਚਲਾਨ ਕੱਟੇ ਜਾ ਰਹੇ ਨੇ, ਆਨਲਾਈਨ ਚਲਾਨ ਭੁਗਤਦੇ, ਕੋਈ ਰਾਜਪੁਰਾ ਜਿੱਦਾਂ ਦੀ ਕੋਈ ਸਿਸਟਮ ਸ਼ੁਰੂ ਹੋਣ ਵਾਲਾ ਹੋਵੇ ਜਾਂ ਲੋਕਾਂ ਨੂੰ ਜਾਗਰੂਕ ਕਰਨਾ ਹੋਵੇ?
ਸਰ, ਸਾਡੇ ਵੱਲੋਂ ਜੀ ਦੇਖੋਗੇ ਤੁਸੀਂ ਗਗਨ ਚੌਂਕ ਤੇ ਜਾ ਕੇ ਅਸੀਂ ਸਰ ਆਪਣੇ ਨੋ ਪਾਰਕਿੰਗ ਦੇ ਬੋਰਡ ਲਗਵਾਏ ਨੇ ਤੇ ਉਹਦੇ ਵਿੱਚ ਸਾਡੇ ਅਸੀਂ ਲਿਖਿਆ ਹੋਇਆ ਹੈ ਕਿ ਵੀ ਜਿਹੜਾ ਕੋਈ ਵੀ ਟ੍ਰੈਫਿਕ ਨਿਯਮਾਂ ਦੀ ਪਾਲਣਾ ਨਹੀਂ ਕਰੂਗਾ ਤੇ ਉਹਦੇ ਸਾਡੇ ਵੱਲੋਂ ਜੀ ਸਰ ਈ ਚਲਾਨ ਕੀਤੇ ਜਾਣਗੇ। ਹੁਣ ਜੀ ਅਸੀਂ ਇੱਕ ਫੋਟੋ ਖਿੱਚਾਂਗੇ ਤੇ ਉਹਦਾ ਜਿਹੜਾ ਘਰ ਉਹਦੇ ਉਹਦੇ ਮੋਬਾਈਲ ਨੰਬਰ ਤੇ ਸਾਡੇ ਵੱਲੋਂ ਚਲਾਨ ਚਲਾ ਜਾਏਗਾ। ਉਹਦਾ ਜਿਹੜਾ ਹੈਲਮਟ ਦਾ ਜੁਰ- ਜੁਰਮਾਨਾ ਉਹ ਇੱਕ ਹਜ਼ਾਰ ਰੁਪਈਆ, ਉਹ ਅਸੀਂ ਇਕੱਤੀ ਜਨਵਰੀ ਤੋਂ ਬਾਅਦ ਅਸੀਂ ਸਟਾਰਟ ਕਰਾਂਗੇ ਜੀ। ਵੈਸੇ ਹੁਣ ਵੀ ਸਾਡੀ ਰੂਟੀਨ ਦੀ ਚੈਕਿੰਗ ਚੱਲਦੀ ਰਹਿੰਦੀ ਹੈ, ਉਸ ਦੌਰਾਨ ਜਿਹੜੇ ਨਹੀਂ ਪਾਇਆ ਹੁੰਦਾ ਉਹਦੇ ਸਾਡੇ ਵੱਲੋਂ ਚਲਾਨ ਕੀਤਾ ਜਾਂਦਾ। ਬਟ ਹੁਣ ਅਸੀਂ ਇਹ ਜਿਹੜਾ ਸਾਡਾ ਇਹ ਮਹੀਨਾ ਹੈ, ਇਹ ਸਾਡਾ ਅਸੀਂ ਪਬਲਿਕ ਨੂੰ ਜਿਹੜਾ ਜਾਗਰੂਕ ਕਰ ਰਹੇ ਹਾਂ ਤੇ ਇਹ ਜਾਗਰੂਕ ਤੇ ਅਸੀਂ ਹਰ ਸਾਲ ਕਰਦੇ ਹਾਂ, ਹਰ ਵਾਰ ਹੀ ਕਰਦੇ ਹਾਂ, ਪਰ ਇਹ ਜਿਹੜਾ ਇੱਕ ਸਪੈਸ਼ਲ ਤੌਰ ਤੇ ਸਾਡੀ ਜਿਹੜੀ ਮਾਨਯੋਗ ਏਡੀਜੀਪੀ ਟ੍ਰੈਫਿਕ ਪੰਜਾਬ ਵੱਲੋਂ ਸਾਨੂੰ ਸਾਰੇ ਜਿਹੜੇ ਪੂਰੇ ਪੰਜਾਬ ਭਰ ਨੂੰ ਦਿ- ਦਿਸ਼ਾ ਨਿਰਦੇਸ਼ ਦਿੱਤੇ ਗਏ ਨੇ, ਉਹਨਾਂ ਨੂੰ ਦੇਖਦੇ ਹੋਏ ਅਸੀਂ ਜਿਹੜੇ ਆ ਇਹਨਾਂ ਦੀ ਪਾਲਣਾ ਕਰ ਰਹੇ ਹਾਂ।
ਠੀਕ ਹੈ। ਸੋ ਮੈਮ, ਕੀ ਕਹਿਣਾ ਚਾਹੁੰਦੇ ਹੋ? ਸਮਾਜ ਸੇਵੀ ਸੰਸਥਾ ਬਹੁਤ ਹੈਗੀਆਂ ਨੇ, ਤੁਹਾਡੀ ਵੀ ਸਮਾਜ ਸੇਵੀ ਸੰਸਥਾ ਹਮੇਸ਼ਾ ਹੀ ਤੁਸੀਂ ਸਹਿਯੋਗ ਕਰਦੇ ਹੋ, ਅੱਜ ਵੀ ਬੜਾ ਵੱਡਾ ਉਪਰਾਲਾ ਹੈ, ਨਾਲ ਸਹਿਯੋਗ ਕਰ ਰਹੇ ਹੋ।
ਇਹ ਲੇਡੀਜ਼ ਵਾਸਤੇ ਇੱਕ ਬੜੀ ਵਧੀਆ ਗੱਲ ਹੈ ਜਿਹੜੀ ਸੋ- ਸੋਚੀ ਗਈ ਹੈ। ਅਦਰਵਾਈਜ਼ ਤਾਂ ਜੈਂਟਸ ਹੀ ਕਰਦੇ ਆ ਸੁਰੱਖਿਆ ਵਾਸਤੇ, ਲੇਕਿਨ ਲੇਡੀਜ਼ ਵਾਸਤੇ ਹੈ। ਲੇਡੀਜ਼ ਬਲਕਿ ਇੱਕ ਜਣੀ ਸੁਰੱਖਿਅਤ ਰਹੇਗੀ ਤਾਂ ਉਹਦੇ ਨਾਲ ਮੇਰੇ ਖਿਆਲ ਕਈ ਪਰਿਵਾਰ ਸੁਰੱਖਿਅਤ ਰਹਿੰਦੇ ਆ, ਜਦਕਿ ਜੈਂਟਸ ਦੇ ਨਾਲ ਇੱਕ ਰਹਿੰਦੇ ਆ। ਪਰ ਫਿਰ ਵੀ ਸਾਰਿਆਂ ਨੂੰ ਇਹ ਬਹੁਤ ਜ਼ਿਆਦਾ ਅੱਛੀ ਗੱਲ ਹੈ ਕਿ ਇਹਦੇ ਵਾਸਤੇ ਕੀਤਾ ਤੇ ਸਾਨੂੰ ਇਹਦਾ ਫੋਲੋ ਵੀ ਕਰਨਾ ਚਾਹੀਦਾ ਇਹਨਾਂ ਰੂਲਸ ਨੂੰ ਜੀ।
ਸੋ ਬਿਲਕੁਲ ਤੁਹਾਡੀ ਬੜੀ ਵੱਡੀ ਗੱਲ ਹੈ ਕਿ ਫੋਲੋ ਕਰਨਾ ਚਾਹੀਦਾ ਹੈ। ਉਹਨਾਂ ਨੂੰ ਮੈਸੇਜ ਦੇਣਾ ਚਾਹੋਗੇ ਜੋ ਅੱਜ ਹੈਲਮਟ ਲਾਉਣ ਨੂੰ ਤਾਂ ਸਾਰੇ ਲਾਈਨ ਦੇ ਵਿੱਚ ਲੱਗੇ ਹੋਏ ਨੇ ਪਰ ਉਹਨੂੰ ਯੂਜ਼ ਘੱਟ ਕਰਨਗੇ, ਉਹਨਾਂ ਨੂੰ ਕੋਈ ਮੈਸੇਜ ਦਾ ਸੁਨੇਹਾ ਦੇਣਾ ਚਾਹੋ?
ਇਹ ਦੇਖੋ, ਸਮਾਜ ਵਾਸਤੇ ਅਸੀਂ ਤਾਂ ਕਰ ਹੀ ਰਹੇ ਹਾਂ ਜੀ, ਲੇਕਿਨ ਉਹਨਾਂ ਦੀ ਆਪਣੀ ਸੁਰੱਖਿਆ ਵਾਸਤੇ ਵੀ ਇਹ ਹੈ। ਉਹ ਆਪ ਸੁਰੱਖਿਅਤ ਰਹਿਣਗੇ ਤਾਂ ਉਹਨਾਂ ਦੇ ਬੱਚੇ ਵੀ ਸੁਰੱਖਿਅਤ ਰਹਿਣਗੇ, ਉਹਨਾਂ ਦੀ ਫੈਮਿਲੀ ਸੁਰੱਖਿਅਤ ਰਹੇਗੀ ਜੀ। ਇਸ ਕਰਕੇ ਮੇਰੇ ਖਿਆਲ ਦੇ ਵਿੱਚ ਸਭ ਨੂੰ ਆਪਣਾ ਧਿਆਨ ਤਾਂ ਰੱਖਣਾ ਹੀ ਚਾਹੀਦਾ, ਉਹਦੇ ਨਾਲ ਸੁਸਾਇਟੀ ਦਾ ਵੀ ਧਿਆਨ ਰਹੇਗਾ ਜੀ।
ਮੈਡਮ, ਸਮਾਜ ਸੇਵੀ ਸੰਸਥਾ ਵਿੱਚ ਤੁਹਾਡਾ ਨਾਮ ਮੋਹਰੀ ਅੱਖਰਾਂ ਦੇ ਵਿੱਚ ਆਉਂਦਾ ਹੈ ਰਾਜਪੁਰਾ ਦੇ ਵਿੱਚ। ਕਿਸ ਲ- ਕਾਫੀ ਸਮੇਂ ਤੋਂ ਦੇਖਿਆ ਜਾ ਰਿਹਾ ਤੁਸੀਂ ਬਹੁਤ ਪਿੱਛੇ ਹਟ ਚੁੱਕੇ ਹੋ। ਕੀ ਕਾਰਨ ਰਿਹਾ? ਅੱਗੇ ਸੇਵਾ ਵਿੱਚ ਕੀ ਗੱਲ ਕਮੀ ਰਹਿ ਗਈ ਕਿਤੇ ਜਾਂ ਕੀ ਗੱਲ ਬਿਜ਼ੀ ਹੋ ਗਈ ਕਿਤੇ?
ਅਹ ਮੈਂ ਹੁਣ ਇਸ ਗੱਲ ਦਾ ਕੀ ਜਵਾਬ ਦੇਵਾਂ? ਸਭ ਸਭ ਨੂੰ ਪਤਾ ਹੈ, ਸਭ ਕੁਝ ਸਭ ਨੂੰ ਪਤਾ ਹੈ, ਪਰ ਅ, ਜਿਹੜੀ ਅੱਜ ਮੁਹਿੰਮ ਚੱਲ ਰਹੀ ਹੈ, ਉਹਨੂੰ ਦੇਖ ਕੇ ਲੱਗਦਾ ਹੈ ਕਿ ਹਾਂ, ਸਾਡਾ ਸਮਾਜ ਦੁਬਾਰਾ, ਸਾਡੀ ਜਿਹੜਾ ਰਾਜਪੁਰਾ ਹੈ, ਉਹ ਦੁਬਾਰਾ ਜਾਗਰੂਕ ਹੋ ਰਿਹਾ, ਜਿਹੜਾ ਥੋੜੇ ਟਾਈਮ ਤੋਂ ਪਿੱਛੇ ਐਂ ਲੱਗਦਾ ਸੀ ਕਿ ਸਾਰੇ ਸੁੱਤੇ ਹੋਏ ਆ, ਪਰ ਹੁਣ ਲੱਗ ਰਿਹਾ ਕਿ ਨਹੀਂ, ਸਾਰੇ ਉੱਠਣ ਲੱਗ ਗਏ ਹੈ, ਜਗਣ ਲੱਗ ਗਏ ਹੈ, ਸਭ ਨੂੰ ਇੱਕ ਦੂਸਰੇ ਦਾ ਧਿਆਨ ਆਉਣ ਲੱਗ ਗਿਆ। ਜਿਵੇਂ ਅਲਾਇੰਸ ਨੇ ਅ, ਇੱਕ ਇਹ ਮੁਹਿੰਮ ਸ਼ੁਰੂ ਕੀਤੀ ਹੈ ਹੈਲਮਟ ਵੰਡਣ ਦੀ, ਸਾਡੀ ਸੰਸਥਾ ਵੀ ਬੇਸਿਕਲੀ ਸੁਸਾਇਟੀ ਦੇ ਲਈ, ਐਨਵਾਇਰਮੈਂਟ ਲਈ, ਸਭ ਦੇ ਲਈ ਅੱਗੇ ਹੁੰਦੀ ਹੈ ਔਰ ਇੱਥੇ ਅੱਜ ਉਹਨਾਂ ਨੇ ਸਾਨੂੰ ਬੁਲਾਇਆ, ਐਸੇ ਲਈ ਬੁਲਾਇਆ ਉਹਨਾਂ ਨੇ। ਔਰ ਇੱਕ ਹੋਰ ਮੈਂ ਇੱਕ ਬਹੁਤ ਵੱਡੀ ਗੱਲ ਹੈ, ਅ, ਪਿਛਲੇ ਕੋਈ ਪੰਜ ਕੁ ਸਾਲ ਪਹਿਲਾਂ ਗੱਲ ਹੋਈ ਸੀ ਕਿ ਰਾਜਪੁਰਾ ਦਾ ਜਿਹੜਾ ਨਕਸ਼ਾ ਹੈ, ਉਹ ਚੰਡੀਗੜ੍ਹ ਦੇ ਉਹਦੇ ਉੱਤੇ ਨਕਸ਼ੇ ਕਦਮ ਤੇ ਹੀ ਬਣਿਆ ਸੀ, ਤੇ ਅੱਜ ਅਗਰ ਇਹ ਮੁਹਿੰਮ ਚੱਲ ਰਹੀ ਹੈ, ਯਾਨੀ ਰਾਜਪੁਰਾ ਜਿਹੜਾ ਚੰਡੀਗੜ੍ਹ ਵੱਲ ਨੂੰ ਇੱਕ ਹੋਰ ਕਦਮ ਵਧਾਉਣ ਲੱਗਾ। ਉੱਥੇ ਉੱਥੇ ਵੀ ਜਿਵੇਂ ਲੇਡੀਜ਼ ਹੈ ਚਾਹੇ ਜੈਂਟਸ ਹੈ, ਸਭ ਨੂੰ ਹੈਲਮਟ ਪਾਉਣਾ, ਸਭ ਦੇ ਲਈ ਟ੍ਰੈਫਿਕ ਨਿਯਮ ਦਾ ਪਾਲਨ ਕਰਨਾ ਇੱਕ ਬਰਾਬਰ ਹੈ, ਤੇ ਰਾਜਪੁਰਾ 'ਚ ਵੀ ਇਹ ਮੁਹਿੰਮ ਸ਼ੁਰੂ ਹੋਣ ਲੱਗੀ ਹੈ, ਯਾਨੀ ਅਸੀਂ ਵੀ ਚੰਡੀਗੜ੍ਹ ਦੇ ਨੇੜੇ ਹੋਰ ਜਾਣ ਲੱਗੇ।
ਬਿਲਕੁਲ ਬਿਲਕੁਲ। ਸੋ ਸੁਣ ਸਕਦੇ ਹੋ ਕਿ ਅੱਜ ਜਿਹੜਾ ਕਿ ਟ੍ਰੈਫਿਕ ਪੁਲਿਸ ਵੱਲੋਂ ਜਿਹੜਾ ਹੈ ਕਿ ਨੰਨਾ ਪ੍ਰਯਾਸ ਤੇ ਅਲਾਇੰਸ ਇੰਟਰਨੈਸ਼ਨਲ ਸਹਿਯੋਗ ਦੇ ਨਾਲ ਜਿਹੜਾ ਕਿ ਲੋਕਾਂ ਨੂੰ ਜਾਗਰੂਕ ਕੀਤਾ ਗਿਆ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਵੀ ਨੰਨਾ ਪ੍ਰਯਾਸ ਵੱਲੋਂ ਵੀ ਜਿਹੜਾ ਕਿ ਹੋਰ ਉਪਰਾਲੇ ਕੀਤੇ ਜਾਣਗੇ, ਸਮਾਜ ਸੇਵੀ ਸੰਸਥਾ ਦੇ ਵਿੱਚ ਯੋਗਦਾਨ ਪਾਇਆ ਜਾਵੇਗਾ। ਕੈਮਰਾ ਪਰਸਨ ਮਿਤ ਕੁਮਾਰ ਦੇ ਨਾਲ।